ਫੂਡ ਸੇਫਟੀ ਟੀਮ ਪਟਿਆਲਾ ਵੱਲੋਂ ਤੇਰਾਂ ਸੌ ਅੱਸੀ ਕਿਲੋਗ੍ਰਾਮ ਨਕਲੀ ਪਨੀਰ ਜ਼ਬਤ। ਪੁਲਿਸ ਤੋਂ ਮਿਲੀ ਸੂਚਨਾ ਤੇ ਕਾਰਵਾਈ ਕਰਦੇ ਹੋਏ ਫੂਡ ਸੇਫਟੀ ਟੀਮ ਪਟਿਆਲਾ, ਜਿਸ ਦੀ ਅਗਵਾਈ ਜ਼ਿਲ੍ਹਾ ਸਿਹਤ ਅਧਿਕਾਰੀ ਡੀਐਚਓ ਡਾਕਟਰ ਗੁਰਪ੍ਰੀਤ ਕੌਰ ਅਤੇ ਫੂਡ ਸੇਫਟੀ ਅਧਿਕਾਰੀ ਐਫਐਸਓ ਈਸ਼ਾਨ ਬੰਸਲ ਨੇ ਕੀਤੀ, ਨੇ ਲਗਭਗ ਤੇਰਾਂ ਸੌ ਅੱਸੀ ਕਿਲੋਗ੍ਰਾਮ ਨਕਲੀ ਪਨੀਰ ਜ਼ਬਤ ਕਰਕੇ ਪੂਰੇ ਸਟਾਕ ਨੂੰ ਕਬਜ਼ੇ ਵਿੱਚ ਲੈ ਲਿਆ। ਉਕਤ ਪਨੀਰ ਹਰਿਆਣੇ ਤੋਂ ਪੰਜਾਬ ਵਿੱਚ ਵਿਕਰੀ ਲਈ ਲਿਆਂਦਾ ਜਾ ਰਿਹਾ ਸੀ ਅਤੇ ਐਚ ਆਰ ਪਚਵੰਜਾ ਏ ਐਲ ਚੌਦਾਂ ਛੱਤੀ ਨੰਬਰ ਦੀ ਗੱਡੀ ਵਿੱਚ ਲਿਆ ਰਹੇ ਸਨ। ਇਹ ਗੱਡੀ ਪੁਲਿਸ ਪੋਸਟ ਕਸਤੂਰਬਾ ਚੌਂਕੀ ਰਾਜਪੁਰਾ ਤੇ ਰੋਕੀ ਗਈ, ਜਿੱਥੇ ਦੋ ਨਮੂਨੇ ਲੈ ਕੇ ਜਾਂਚ ਲਈ ਭੇਜੇ ਗਏ, ਜਦਕਿ ਬਾਕੀ ਤੇਰਾਂ ਸੌ ਅਠੱਤਰ ਕਿਲੋਗ੍ਰਾਮ ਪਨੀਰ ਜ਼ਬਤ ਕਰ ਲਿਆ ਗਿਆ। ਅਗਲੀ ਕਾਰਵਾਈ ਪਰਖ ਗੁਣਵੱਤਾ ਲੈਬ ਦੀ ਜਾਂਚ ਰਿਪੋਰਟ ਦੇ ਆਧਾਰ ਤੇ ਕੀਤੀ ਜਾਵੇਗੀ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਫੂਡ ਅਤੇ ਡਰੱਗਸ ਕਮਿਸ਼ਨਰ ਸ਼੍ਰੀ ਦਿਲਰਾਜ ਸਿੰਘ ਅਤੇ ਡਿਪਟੀ ਕਮਿਸ਼ਨਰ ਪਟਿਆਲਾ ਡਾਕਟਰ ਪ੍ਰੀਤੀ ਯਾਦਵ ਦੇ ਸਖਤ ਹੁਕਮਾਂ ਅਨੁਸਾਰ ਇਸ ਨਕਲੀ ਪਨੀਰ ਦੀ ਵਿਕਰੀ ਨੂੰ ਰੋਕਣ ਲਈ ਤੁਰੰਤ ਕਾਰਵਾਈ ਕੀਤੀ ਗਈ। ਪ੍ਰਸ਼ਾਸਨ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਨਕਲੀ ਖਾਦ ਪਦਾਰਥ ਵੇਚਣ ਵਾਲੇ ਵਪਾਰੀਆਂ ਵਿਰੁੱਧ ਜ਼ੀਰੋ ਟੋਲਰੈਂਸ ਪਾਲਿਸੀ ਅਪਣਾ ਕੇ ਸਖਤ ਕਾਰਵਾਈ ਕੀਤੀ ਜਾਵੇਗੀ, ਤਾਂ ਕਿ ਲੋਕਾਂ ਦੀ ਸਿਹਤ ਦੀ ਰਾਖੀ ਕੀਤੀ ਜਾ ਸਕੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਸਰ, ਜਿਹੜਾ ਨਕਲੀ ਪਨੀਰ ਫੜਿਆ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਅੱਜ ਮਾਨਯੋਗ ਡੀਐਸਪੀ ਸਾਹਿਬ ਮਨਜੀਤ ਸਿੰਘ ਤੇ ਐਸਐਚਓ ਸਰ ਬਲਵਿੰਦਰ ਸਿੰਘ ਦੀ ਅਗਵਾਈ ਹੇਠ ਵੱਖ-ਵੱਖ ਸਮੇਂ 'ਚ ਜੀਟੀ ਰੋਡ 'ਤੇ ਨਾਕੇ ਲਾਏ ਜਾਂਦੇ ਹਨ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਹਰਿਆਣਾ ਸਾਈਡ ਵੱਲੋਂ ਨਕਲੀ ਪਨੀਰ ਦੀ ਗੱਡੀ ਆ ਰਹੀ ਹੈ, ਜਿਸ ਸੰਬੰਧੀ ਇੱਕ ਮਹਿੰਦਰਾ ਜੀਪ ਨੂੰ ਰੋਕਿਆ ਗਿਆ, ਜਿਸ ਵਿੱਚ ਪਨੀਰ ਭਰਿਆ ਹੋਇਆ ਸੀ, ਜਿਸ ਦਾ ਡਰਾਈਵਰ ਨੇ ਕੋਈ ਵੀ ਬਿੱਲ ਵਗੈਰਾ ਪੇਸ਼ ਨਹੀਂ ਕੀਤੇ, ਜਿਸ 'ਤੇ ਸ਼ੱਕ ਪੈਣ 'ਤੇ ਅਸੀਂ ਸੀਐਮਓ ਦਫ਼ਤਰ ਰਾਜਪੁਰਾ ਨਾਲ ਅ, ਪਟਿਆਲਾ ਨਾਲ ਰਾਬਤਾ ਕਾਇਮ ਕਰਕੇ ਮੈਡਮ ਗੁਰ ਡਾਕਟਰ ਗੁਰਪ੍ਰੀਤ ਕੌਰ ਡੀਐਚਓ ਪਟਿਆਲਾ ਹਾਜ਼ਰ ਆਈ, ਜਿਨ੍ਹਾਂ ਨੇ ਆਪਣੀ ਟੀਮ ਨਾਲ ਪਨੀਰ ਦੇ ਸੈਂਪਲ ਭਰੇ ਅਤੇ ਪਨੀਰ ਦੇ ਸੈਂਪਲ ਭਰਨ ਤੋਂ ਬਾਅਦ ਉਹਨਾਂ ਨੇ ਲੈਬੋਰਟਰੀ ਵਿੱਚ ਭੇਜਿਆ ਭੇਜਿਆ ਜਾਵੇਗਾ ਅਤੇ ਜੋ ਗੱਡੀ ਸੀ ਉਹ ਵੀ ਪਨੀਰ ਦੀ ਉਹਨਾਂ ਨੇ ਆਪਣੀ ਹਿਰਾਸਤ ਵਿੱਚ ਲੈ ਕੇ ਪਨੀਰ ਨੂੰ ਕਿਸੇ ਸਹੀ ਥਾਂ 'ਤੇ ਰੱਖ ਕੇ, ਤਾਂ ਜੋ ਖਰਾਬ ਨਾ ਹੋਵੇ, ਕਾਰਵਾਈ ਅਮਲ ਲਿਆਂਦੀ ਹੈ।
ਸਰ, ਕਿੰਨਾ ਕੁ ਪਨੀਰ ਸੀਗਾ?
ਪਨੀਰ ਬਾਰਾਂ ਕੁਇੰਟਲ, ਬਾਰਾਂ ਤੇਰਾਂ ਕੁਇੰਟਲ ਦੇ ਕਰੀਬ ਦੱਸਦੇ ਸੀ।
ਤੇ ਸਰ, ਹੁਣ ਕੀ ਕਾਰਵਾਈ ਤੁਹਾਡੇ ਵੱਲੋਂ ਕੀ ਕੀਤੀ ਜਾ ਰਹੀ ਹੈ? ਜਿਵੇਂ ਰਾਜਪੁਰੇ 'ਚ ਬੜਾ ਨਕਲੀ ਕਿਤੇ ਪਨੀਰ ਵਿਕਦਾ ਹੈ, ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਐਸੀ ਕੀਤੀ ਜਾ?
ਅਸੀਂ ਤੇ ਜੀ ਸੀਐਮਓ ਸਾਹਿਬ ਨੂੰ ਲਿਖ ਕੇ ਦਰਖਾਸਤ ਦਿੱਤੀ ਸੀ, ਉਹਨਾਂ ਨੇ ਸੈਂਪਲ ਭਰੇ, ਜੋ ਵੀ ਉੱਥੋਂ ਰਿਪੋਰਟ ਆਊਗੀ ਅਫਸਰ ਉਹਦੇ ਬਣਾ ਕਰਦੀ ਕਾਰਵਾਈ ਕੀਤੀ ਜਾਊ।
ਇਹ ਕਿੱਥੋਂ ਆ ਰਿਹਾ ਸੀ ਸਰ ਪਨੀਰ, ਕਿੱਥੇ ਜਾ ਰਿਹਾ ਸੀ, ਕੁਝ ਲੱਗਿਆ ਆਈਡੀਆ?
ਇਹ ਦੱਸਦੇ ਗੁੜਗਾਵਾਂ ਤੋਂ ਪਨੀਰ ਆਇਆ ਸੀ, ਲੁਧਿਆਣੇ ਜਾ ਰਿਹਾ ਸੀ।
ਅੱਛਾ ਜੀ, ਠੀਕ ਹੈ, thank you, thank you ਜੀ, ਬਹੁਤ ਵਧੀਆ।